ਗੱਲ ਇਹ ਆ ਕਿ ਸਿਆਸਤ ਦਾ ਬਥੇਰਾ ਕੁਛ ਦਾਅ ਤੇ ਲੱਗਾ ਹੁੰਦਾ ਹੈ ਸਾਹਿਬ।
ਹੂੰ।
ਠੀਕ ਹੈ ਜੀ। ਸਿਆਸਤ ਜਦੋਂ ਆਪਣੇ ਆਪ ਨੂੰ ਬਹੁਤ ਫਸਿਆ ਮਹਿਸੂਸ ਸਮਝੇ ਨਾ, ਤਾਂ ਸਿਆਸਤ ਲੜਨ ਲੱਗ ਪੈਂਦੀ ਹੈ, ਕਈ ਵਾਰ ਘਰੇ, ਕਈ ਵਾਰ ਬਾਹਰ।
ਹੂੰ। ਜੀ।
ਸਿਆਸਤ ਦਾ ਇਹ ਕਹਿ ਲਓ ਕਿ ਫੰਕਸ਼ਨਿੰਗ ਦਾ, ਚਾਲ ਚੱਲਣ ਦਾ ਇੱਕ ਤਰੀਕਾ ਹੈ ਸਰ, ਤਰੀਕਾ ਹੈ, ਇਹ ਕੋਈ ਅਲੋਕਾਰੀ ਗੱਲ ਨਹੀਂ।
ਇੱਕ ਪੈਂਤੜਾ ਕਹਿ ਲਓ ਜੀ। ਹੂੰ।
ਅਕਸਰ ਇਸ ਤਰ੍ਹਾਂ ਦੇ ਲੋਕ ਜਿਹੜੇ ਬਹੁਤ ਤਕੜੇ ਸਿਆਸਤਦਾਨ ਹੁੰਦੇ ਆ। ਹੁਣ ਤੁਸੀਂ ਇੱਕ ਚੀਜ਼, ਚਲੋ ਗੱਲਾਂ ਛਿੜੀਆਂ ਹੀ ਨੇ ਤੇ ਗੱਲਾਂ ਗਾਂਹ ਟਿਕਾਣੇ ਲਾ ਦਿੰਦੇ ਆ।
ਹੂੰ।
ਪ੍ਰਧਾਨ ਭਾਜਪਾ ਦੇ ਬਣਨ ਜਾ ਰਹੇ ਸਨ ਜੋਸ਼ੀ, ਕੱਟੜ ਵਿਰੋਧੀ ਸਨ ਮੋਦੀ ਸਾਹਿਬ ਦੇ।
ਹੂੰ।
ਐਨ ਜੇ ਪ੍ਰਧਾਨ ਬਣ ਜਾਂਦੇ ਤੇ ਦੋਨਾਂ ਗੁਜਰਾਤੀਆਂ ਦੀ ਛੁੱਟੀ ਲਗਭਗ ਤੈਅ ਸੀ, ਜਾਂ ਇਹਨਾਂ ਦੀ ਪਾਵਰ 'ਚ ਕਟੌਤੀ ਆ ਜਾਣੀ ਸੀ। ਪਝੱਤਰ ਸਾਲ ਦੇ ਮੋਦੀ ਸਾਹਿਬ ਸਤੰਬਰ 'ਚ ਹੋਣ ਜਾ ਰਹੇ ਸੀ।
ਹੂੰ।
ਮਾਰਗਦਰਸ਼ਨ ਮੰਡਲ ਦੇ ਵਿੱਚ ਸੀਟ ਰਿਜ਼ਰਵ ਰੱਖੀ ਪਈ ਸੀ, ਇੱਕ ਲੌਬੀ ਨੇ ਜ਼ੋਰ ਲਾਉਣਾ ਸੀ। ਅੱਜ ਕੋਈ ਕਹੇਗਾ?
ਉਹ ਤੇ ਗੱਲ ਹੀ ਭੁੱਲ ਗਏ ਲੋਕ।
ਨਹੀਂ ਸਰ, ਭੁੱਲ ਨਹੀਂ ਗਏ, ਗੱਲ ਬਦਲ ਗਈ।
ਹੂੰ।
ਉਹ ਕਹਿਣਗੇ ਕਿ ਮੋਦੀ ਹੈ ਤਾਂ ਇਸ ਦੇਸ਼ ਦਾ ਵਕਾਰ ਹੈ।
ਉਹ ਤੇ ਬਿਲਕੁਲ ਆ ਹੀ ਗਿਆ ਮੀਡੀਆ ਦੇ ਵਿੱਚ, ਜਿਹੜਾ ਉਸ ਤਰ੍ਹਾਂ ਦਾ ਮੀਡੀਆ ਜਾਂ ਉਸ ਪੱਖ ਦਾ ਮੀਡੀਆ, ਤੇ ਉਹਨਾਂ ਨੇ ਤਾਂ ਉਹੀ ਸ਼ੋਅ ਕੀਤਾ ਹੈ।
ਮੈਂ ਤੇ ਤੁਹਾਨੂੰ ਦੱਸ ਸਰ, ਗੱਲ ਝੂਠੀ ਹੈ ਤੇ ਦੱਸ ਦਿਓ।
ਹੂੰ।
ਅੱਛਾ, ਹੁਣ ਇੱਕ ਚੀਜ਼ ਹੋਰ ਵੇਖੋ, ਬਰੀਕੀ ਦੇ ਨਾਲ ਬਰੀਕੀ ਦੇ ਨਾਲ ਇਸ ਚੀਜ਼ ਨੂੰ ਸਮਝੋ।
ਹੂੰ।
ਆਪਰੇਸ਼ਨ ਸਿੰਦੂਰ, ਮੀਡੀਆ ਨੇ ਕੀ ਕਿਹਾ ਕਿ ਇਹ ਨਾਮ ਜਿਹੜਾ ਰੱਖਿਆ ਗਿਆ ਸਰ, ਉਹ ਰੱਖਿਆ ਗਿਆ ਮੋਦੀ ਜੀ ਵੱਲੋਂ।
ਹੂੰ।
ਤਾਂ ਫਿਰ ਇਹਦਾ ਮਤਲਬ ਹੈ ਕਿ ਮੋਦੀ ਜੀ ਜਿਹੜੇ ਆਪਣੇ ਆਪ ਨੂੰ, ਤੁਹਾਨੂੰ ਪਤਾ ਹੀ ਆ, ਨਾਨ ਬਾਇਓਲੋਜੀਕਲ ਕਹਿੰਦੇ ਆ, ਉਹ ਸੋਚਦੇ ਵੀ ਉਸ ਤਰੀਕੇ ਨਾਲ ਹੀ ਹੋਣਗੇ।
ਜੀ।
ਫਿਰ ਸਰ, ਸਿੰਦੂਰ ਸ਼ਬਦ ਜਿਹੜਾ ਹੈ ਨਾ, ਉਹ ਦੋ ਤਿੰਨ ਸਟੇਟਾਂ 'ਚ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਵਿਰਾਸਤੀ ਅੰਸ਼ ਹੈ।
ਹੂੰ ਹੂੰ। ਹੂੰ, ਬਹੁਤ ਮਾਇਨੇ ਰੱਖਦਾ ਹੈ। ਇੱਕ ਚੁਟਕੀ ਸੰਧੂਰ ਦੀ ਕੀਮਤ ਕਿਤੇ ਕਿਤੇ ਬਹੁਤ ਜ਼ਿਆਦਾ ਹੈ।
ਬਿਹਾਰ, ਯੂਪੀ, ਬੰਗਾਲ ਤੇ ਤਿੰਨਾਂ ਸਟੇਟਾਂ 'ਚ ਹੀ ਗਾਂਹ ਇਲੈਕਸ਼ਨ ਆ।
ਹੂੰ।
ਆਉਣ ਵਾਲੀਆਂ ਤਿੰਨਾਂ ਸਟੇਟਾਂ 'ਚ ਇਲੈਕਸ਼ਨ ਹੈ ਸਰ।
ਜੀ।
ਸੋ ਸੰਦੂਰ ਦੀ ਕੀਮਤ ਤੇ ਹੈ ਹੀ ਨਹੀਂ ਹੈ, ਉਹ ਜਿਹਦੀ ਮਾਂਗ ਚੋਂ ਮਿਟ ਗਿਆ ਉਹਨੂੰ ਪਤਾ ਹੈ, ਪਰ ਸਿਆਸਤ ਦੇ ਵਿੱਚ ਵੀ ਉਹਦੀ ਬੜੀ ਅਹਿਮੀਅਤ ਆ।
ਹੂੰ।
ਸੋ ਇਸ ਕਰਕੇ ਇਹ ਚੀਜ਼ਾਂ ਬਹੁਤ ਕੁਝ ਬਦਲ ਦਿੰਦੀਆਂ ਨੇ। ਮੈਂ ਨਹੀਂ ਕਹਿੰਦਾ ਕਿ ਲੜਾਈ ਇੰਡੀਆ ਨੇ ਸਟਾਰਟ ਕੀਤੀ ਹੈ ਕਿ ਮੋਦੀ ਨੇ ਆਪ ਸਟਾਰਟ ਕੀਤੀ ਹੈ, ਮੇਰੇ ਕੋਲ ਇਹਦੇ ਕੋਈ ਪ੍ਰਮਾਣ ਨਹੀਂ ਹੈ, ਪਰ ਜੋ ਮੌਜੂਦਾ ਹਾਲਾਤ ਨੇ, ਜੋ ਮੌਜੂਦਾ ਸੰਕੇਤ ਨੇ, ਉਹ ਤੇ ਤੁਹਾਡੇ ਸਾਹਮਣੇ ਆ ਨਾ ਕਿ ਇਦਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਸੰਭਵ ਹੈ ਨੇ।
ਹੂੰ। ਜੀ ਜੀ। ਹੂੰ।
ਬਹੁਤ ਕੁਝ ਬਦਲ ਜਾਂਦਾ ਹੈ।
ਜੀ।
ਜੰਗਾਂ ਤੋਂ ਬਾਅਦ, ਲੜਾਈਆਂ ਤੋਂ ਬਾਅਦ ਬਹੁਤ ਸਾਰੇ ਸਿਆਸਤਦਾਨਾਂ ਦੇ ਭਵਿੱਖ ਬਦਲ ਜਾਂਦੇ ਆ।
ਹੂੰ।
ਤੁਸੀਂ ਗੱਲ ਤੋਰੀ ਸੀਗੀ ਤੇ ਹੁਣ ਮੈਂ ਤੁਹਾਨੂੰ ਗੱਲ ਗਾਂਹ ਜਾ ਕੇ ਖਿਲਾਰ ਦਿੱਤੀ ਆ ਕਿ ਬਾਈ ਬਹੁਤ ਕੁਝ ਬਦਲ ਜਾਂਦਾ ਹੈ।
ਗਾਂਹ ਅੱਗੇ ਹੋਰ ਗਾਂਹ ਤੁਰ ਗਈ ਹੈ ਗੱਲ। ਜੀ। ਹੂੰ।
ਜੰਗਾਂ ਲੜਾਈਆਂ ਕਈ ਵਾਰ ਆਖਰੀ ਹਥਿਆਰ ਆਖਰੀ ਹੀਲੇ ਹੁੰਦੇ ਆ ਸਿਆਸਤਾਂ ਦੇ ਵਿੱਚ, ਤੇ ਉਹ ਫਿਰ ਉਸ ਹਿਸਾਬ ਨਾਲ ਗਾਂਹ ਫਿਰ ਮੁਸਤਕਬਲ ਵੀ ਤੈਅ ਕਰਦੇ ਆ ਜੀ।
ਜੀ। ਜੀ ਜੀ ਮਿੰਟੂ ਜੀ, ਖੈਰ ਕੁਝ ਦੋਸਤਾਂ ਦਾ ਆਪਾਂ ਸਵਾਗਤ ਕਰ ਲਈਏ ਜੀ, ਕੁਝ ਦੋਸਤਾਂ ਦੇ ਕਮੈਂਟ ਆਪਾਂ ਨਾਲ ਸ਼ਾਮਲ ਕਰ ਲਈਏ। ਆ ਬਹੁਤ ਬਹੁਤ ਸ਼ੁਕਰੀਆ ਜੀ ਸਾਰੇ ਦੋਸਤਾਂ ਦਾ ਨਾਲ ਜੁੜਨ ਵਾਸਤੇ, ਬਹੁਤ ਬਹੁਤ ਧੰਨਵਾਦ ਜੀ। ਬੱਲੀ ਸਾਹਿਬ ਕਹਿੰਦੇ ਨੇ ਕਿ ਲੀਡਰਾਂ ਨੇ ਤਾਂ ਆਪਰੇਸ਼ਨ ਸਿੰਦੂਰ ਦੇ ਕਹਿੰਦੇ ਪੋਸਟਰ ਵੀ ਲਾ ਦਿੱਤੇ ਨੇ ਮੋਦੀ ਦੀ ਫੋਟੋ ਦੇ ਨਾਲ, ਔਰ ਦੇਸ਼ ਭਗਤਾਂ ਦੀ ਜਾਂ ਜਵਾਨਾਂ ਦੀ ਜਿਹੜਿਆਂ ਦੀ ਕੋਈ ਫੋਟੋ ਨਹੀਂ।
ਕਰੋ ਗੱਲ, ਤੁਸੀਂ ਕਮੈਂਟ ਲਾਓ, ਤੁਹਾਨੂੰ ਹੋਰ ਗੱਲਾਂ ਦੱਸ ਦਿਆਂਗੇ ਜੀ।
ਜੀ।
ਅਸੀਂ ਗੱਲਾਂ ਦੱਸਣ ਲਈ ਬੈਠੇ ਹਾਂ, ਹੋਰ ਅਸੀਂ ਕਿਹੜਾ ਕੋਈ ਵੀ ਕੁੰਡਲੀ ਦੱਸਣ ਲਈ ਬੈਠੇ ਹਾਂ ਕਿ ਕਿਹਦੀ ਰਾਸ਼ੀ 'ਚ ਕੀ ਹੈ।
ਜੀ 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 ਇੱਕ ਮਿੱਤਰ ਪੁੱਛ ਰਹੇ ਨੇ ਕਿ ਬਠਿੰਡਾ ਟ੍ਰੇਨ ਚੱਲਦੀ ਪਈ ਹੈ ਜੀ, ਇਹਦੇ ਬਾਰੇ ਸਾਨੂੰ ਹੁਣ ਮੈਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ। ਨੰਗਲ ਡੈਮ ਤੇ ਕਿਵੇਂ ਸਿਆਸਤ ਹੋ ਰਹੀ ਹੈ, ਨੰਗਲ ਡੈਮ ਬਾਰੇ ਵੀ ਆਪਾਂ ਗੱਲ ਕਰਦੇ ਹਾਂ ਜੀ, ਉਹਦੇ ਤੇ ਕੀ ਚੱਲ ਰਿਹਾ ਉਸ ਤੇ ਆਪਾਂ ਗੱਲ ਕਰਾਂਗੇ। ਪਹਿਲਾਂ ਆਪਾਂ ਜਿਹੜੀਆਂ ਜੰਗ ਦੀਆਂ ਗੱਲਾਂ ਚੱਲ ਰਹੀਆਂ ਨੇ, ਔਰ ਰਾਜਵਿੰਦਰ ਜੀ ਪੁੱਛ ਰਹੇ ਨੇ ਕਿ ਕੀ ਬੰਗਲਾਦੇਸ਼ ਵਾਂਗ ਹੁਣ ਬਲੋਚਿਸਤਾਨ ਅਲੱਗ ਬਣੇਗਾ ਕਹਿੰਦੇ।
ਦੇਖੋ, ਇਸ ਜੰਗ ਨੂੰ ਜੇ ਕੋਈ ਚੀਜ਼ ਨਿਊਕਲੀਅਰ ਵਾਰ ਜਾਂ ਬਹੁਤ ਵੱਡੇ ਪੱਧਰ ਦੀ ਵਾਰ ਜਾਂ ਬਹੁਤ ਵੱਡੇ ਪੱਧਰ ਦੀ ਜੰਗ ਤੋਂ ਰੋਕ ਸਕਦੀ ਹੈ ਤਾਂ ਉਹ ਆਹੀਓ ਚੀਜ਼ ਹੈ ਜਿਹੜੀ ਤੁਸੀਂ ਕਹਿ ਰਹੇ ਹੋ।
ਹੂੰ।
ਤਾਂ ਪਾਕਿਸਤਾਨ ਨੂੰ ਇਸੇ ਚੀਜ਼ ਦਾ ਹੀ ਡਰ ਆ, ਠੀਕ ਹੈ ਨਾ ਜੀ।
ਜੀ।
ਸੋ ਤੁਹਾਡਾ ਕਮੈਂਟ ਜਿਹੜਾ ਹੈ ਬੜਾ, ਮੈਂ ਕਹੂੰਗਾ ਕਿ ਇਹ ਮਾਇਨਾ ਖੇਜ਼ ਕਮੈਂਟ ਹੈ ਕਿ ਅਸਲ ਦੇ ਵਿੱਚ ਜੇ ਅੱਜ ਇਹਦੀ ਚਲੋ ਤਫਸੀਲ ਆਪਾਂ ਫੇਰ ਵੀ ਕਿਤੇ ਕਰ ਲਾਂਗੇ, ਬਟ ਗੱਲ ਇਹ ਆ ਕਿ ਜੇ ਅੱਜ ਪਾਕਿਸਤਾਨ ਨੂੰ ਸਭ ਤੋਂ ਵੱਡਾ ਡਰ ਹੈ ਤਾਂ ਉਹ ਇਸੇ ਚੀਜ਼ ਦਾ ਹੈ।
ਹੂੰ।
ਉਹ ਜ਼ੁੱਖ ਮੁੱਲ ਨਹੀਂ ਲੈ ਸਕਦਾ ਕਿ ਜਿਵੇਂ ਇੱਕ ਪਾਸੇ ਉਹਦੇ ਤੇ ਆਰਥਿਕ ਪਾਬੰਦੀਆਂ ਦੀ ਤਲਵਾਰ ਰਹਿੰਦੀ ਹੈ, ਦੂਸਰਾ ਕਿ ਬਈ ਜੋ ਉਹਦੀ ਆਪਣੀ ਘਰੇਲੂ ਸਿਆਸੀ ਹਾਲਤ ਹੈ, ਤੇ ਤੀਸਰਾ ਕਿ ਫਰੰਟ ਦੀ ਲੜਾਈ ਜਿਹੜੀ ਹੈ ਉਹ ਇਸ ਤਰ੍ਹਾਂ ਦੀ ਹੈ ਕਿ ਬੀ ਐਲ ਏ ਨੇ ਤਾਂ ਮੇਰੇ ਖਿਆਲ ਦੇ ਨਾਲ ਉਹਨਾਂ ਦੇ ਇੱਕ ਪੱਤਰਕਾਰ ਨੇ ਮੀਰ ਯਾਰ ਬਲੋਚ, ਉਹਨਾਂ ਨੇ ਤੇ ਇੰਡੀਆ ਕੋਲੋਂ ਮੰਗ ਕੀਤੀ ਹੈ ਕਿ ਸਾਨੂੰ ਆਪਣੀ ਅੰਬੈਸੀ ਖੋਲ੍ਹਣ ਦਾ ਮੌਕਾ ਦਿਓ ਕਿਉਂਕਿ ਅਸੀਂ ਤੇ ਆਜ਼ਾਦ ਹੋ ਚੁੱਕੇ ਹਾਂ।
ਜੀ। ਹੂੰ। ਜੀ। ਹੂੰ।
ਮਤਲਬ ਕਿ ਇਹਨਾਂ ਦੇ ਜਿਹੜੇ ਉੱਥੇ ਦਸਤੇ ਬੈਠੇ ਆ ਪੁਲਿਸ ਵਾਲੇ, ਉਹ ਤੇ ਚੌਂਕੀਆਂ ਛੱਡ ਛੱਡ ਕੇ ਭੱਜ ਗਏ ਨੇ। ਦੇਖੋ, ਉਹਨਾਂ ਨੇ ਤੇਰਾਂ ਕੇ ਚੌਦਾਂ ਪਰਸੋਂ ਮਾਰੇ ਤੇ ਵੀਡੀਓ ਜਾਰੀ ਕੀਤਾ, ਉਹ ਲਾਰੀ ਜੀ ਤੇ ਜਾ ਰਹੇ ਨੇ ਇਹਨਾਂ ਦੇ ਫੌਜੀ, ਉਹਨਾਂ ਨੇ ਪਤਾ ਨਹੀਂ ਕਿਸ ਤਰ੍ਹਾਂ ਦਾ ਬਲਾਸਟ ਕੀਤਾ, ਉੱਡ ਗਏ ਜੀ, ਫਿਤਾ ਫਿਤਾ ਹੋ ਗਏ।
ਹੂੰ। ਜੀ। ਹੂੰ।
ਉਹ ਵੀਡੀਓ ਬਣਾਉਂਦੇ ਨੇ, ਰੇਲ ਗੱਡੀ ਪਿੱਛੇ ਜੇ ਉਹਨਾਂ ਨੇ ਹਾਈਜੈਕ ਕਰ ਲਈ ਸੀ, ਤੁਹਾਨੂੰ ਯਾਦ ਹੋਏਗਾ।
ਹੂੰ, ਬਿਲਕੁਲ।
ਇਸ ਤੋਂ ਆ ਜਿਹੜੀ ਆ ਮੈਂ ਘਟਨਾ ਤੁਹਾਨੂੰ ਦੱਸ ਰਿਹਾ, ਇਹ ਤੋਂ ਇੱਕ ਕੇ ਦੋ ਦਿਨ ਪਹਿਲਾਂ ਹੋਰ ਮਾਰੇ ਸੀ ਉਹਨਾਂ ਨੇ।
ਹੂੰ।
ਇਹ ਬਹੁਤ ਜ਼ਿਆਦਾ ਕਹਿ ਲਓ ਕਿ ਸੈਂਸਿਟਿਵ ਮੁੱਦਾ ਹੈ ਪਾਕਿਸਤਾਨ ਵਾਸਤੇ। ਪਾਕਿਸਤਾਨ ਨੂੰ ਪਤਾ ਹੈ ਕਿ ਇਹ ਨਾ ਹੋਵੇ ਕਿ ਕਿਤੇ ਉੜਦੀਆਂ ਦੇ ਮਗਰ ਦੌੜਦੇ ਦੌੜਦੇ ਜਿਹੜੀਆਂ ਤੜੀਆਂ ਉਹ ਵੀ ਗਵਾ ਬਹੀਏ।
ਹੂੰ ਹੂੰ ਜੀ ਮਿੰਟੂ ਜੀ, ਖੈਰ ਕਮੈਂਟਸ ਦੇ ਨਾਲ ਹੀ ਚੱਲਦੇ ਹਾਂ, ਕੁਝ ਸਵਾਲ ਇੱਥੋਂ ਹੀ ਬਣ ਰਹੇ ਨੇ। ਹੈਰੀ ਜੀ ਕਹਿ ਰਹੇ ਨੇ ਕਿ ਕੀ ਅਮਰੀਕਾ ਜਾਂ ਰਸ਼ੀਆ ਕਹਿੰਦੇ ਕੁਝ ਕਰ ਸਕਦਾ ਹੈ ਜੰਗ ਨੂੰ ਰੋਕਣ ਦੇ ਲਈ? ਤੇ ਮਿੱਤਰ ਦੱਸ ਰਹੇ ਨੇ ਕਿ ਬਿਹਾਰ ਦੇ ਵਿੱਚ ਤਾਂ ਪੋਸਟਰ ਵੀ ਲੱਗ ਗਏ ਨੇ ਜੀ। ਭਾਰਤ ਨੇ ਮਾਰਚ ਦੋ ਹਜ਼ਾਰ ਬਾਈ ਵਿੱਚ ਹੀ ਪਾਕਿਸਤਾਨੀ ਏਅਰ ਡਿਫੈਂਸ ਦੀ ਸਪੀਡ ਕਹਿੰਦੇ ਚੈੱਕ ਕਰ ਲਈ ਸੀ। ਤੇ ਖੈਰ ਉਹ ਚੀਜ਼ਾਂ ਦੇ ਸਾਹਮਣੇ ਕਾਫੀ ਸਾਰੇ ਦੋਸਤ ਮਿੰਟੂ ਜੀ ਦੱਸ ਰਹੇ ਨੇ ਕਿ ਸਾਰੇ ਸ਼ਹਿਰਾਂ ਦੇ ਵਿੱਚ ਲੁਧਿਆਣੇ ਦਾ, ਚੰਡੀਗੜ੍ਹ ਦਾ ਜਿਹੜਾ ਮਾਹੌਲ ਹੈ, ਉਹ ਬੜਾ ਕਹਿ ਲਓ ਕਿ ਖੌਫ ਵਾਲਾ ਬਣਿਆ ਹੋਇਆ ਹੈ। ਤੇ ਨਾਲ ਨਾਲ ਕੋਈ ਗੱਲ ਕਰ ਦੱਸਣ ਜਾ ਰਹੇ ਹੋ ਜੀ?
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਜੀ। ਏਅਰ ਡਿਫੈਂਸ ਸਿਸਟਮ ਦੀ ਗੱਲ ਕਰ ਰਹੇ ਹਾਂ ਜੀ।
ਮੈਂ ਕਮੈਂਟ ਹੋਰ ਪੜ੍ਹ।
ਏਅਰ ਡਿਫੈਂਸ ਸਿਸਟਮ ਮੈਂ ਤੁਹਾਨੂੰ ਕੱਲ੍ਹ ਹੀ ਦੱਸ ਦਿੱਤਾ ਸੀਗਾ ਕਿ ਯੁੱਧ ਦਾ ਪਹਿਲਾ ਚੈਪਟਰ ਏਅਰ ਡਿਫੈਂਸ ਸਿਸਟਮ ਤੋਂ ਹੀ ਸ਼ੁਰੂ ਹੁੰਦਾ ਹੈ।
ਹੂੰ
ਠੀਕ ਹੈ ਜੀ। ਦੋ ਚੀਜ਼ਾਂ ਕੰਮ ਕਰਦੀਆਂ, ਤਲਵਾਰ ਤੇ ਢਾਲ ਸਰ। ਜ਼ਿੰਦਗੀ 'ਚ ਵੀ ਇਸ ਚੀਜ਼ ਨੂੰ ਸਮਝ ਲਿਓ, ਤਲਵਾਰ ਤਦੇ ਹੀ ਚਲਾਉਣ ਜੋਗੇ ਰਹੋਗੇ ਜੇ ਢਾਲ ਕਾਇਮ ਆ।
ਹੂੰ ਜੀ।
ਜੇ ਅਗਲੇ ਨੇ ਤੁਹਾਡੀਆਂ ਦੋਵੇਂ ਬਾਹਾਂ ਹੀ ਛਾਂਗ ਦਿੱਤੀਆਂ ਤੇ ਤਲਵਾਰ ਕਾਹਦੇ ਨਾਲ ਦੰਦਾਂ ਜੜਾ ਕੇ ਚਲਾਓਗੇ?
ਹੂੰ
ਢਾਲ ਬਹੁਤ ਮਹੱਤਵਪੂਰਨ ਹੁੰਦੀ ਹੈ। ਤਲਵਾਰ ਤਦੇ ਹੀ ਸਲਾਮਤ ਰਹਿੰਦੀ ਹੈ ਜੇ ਢਾਲ ਤਗੜੀ ਹੈ।
ਹੂੰ ਐਸ ਚਾਰ ਸੌ ਦੀ ਗੱਲ ਆਪਾਂ ਕੱਲ੍ਹ ਕੀਤੀ ਸੀ, ਢਾਲ ਹੀ ਸਮਝੋ।
ਉਹ ਤਾਂ ਤੁਹਾਨੂੰ ਮੈਂ ਕ੍ਰਿਕਟ ਦੇ ਜ਼ਰੀਏ ਵੀ ਸਮਝਾਤੀ, ਵਾਲੀਬਾਲ ਦੇ ਜ਼ਰੀਏ ਵੀ ਸਮਝਾਤੀ, ਤੇ ਅੱਜ ਥੋੜੀ ਕਹਿ ਲਓ ਕਿ ਇੱਕ ਵੱਖਰੀ ਤਰ੍ਹਾਂ ਵੀ ਸਮਝਾਤੀ ਹੈ ਕਿ ਜੀ, ਠੀਕ ਹੈ ਨਾ।
ਹੂੰ ਟੈਕਨੀਕਲ ਤਰੀਕ ਤਕਨੀਕੀ ਤਰੀਕੇ ਨਾਲ ਵੀ ਗੱਲਾਂ ਹੋ ਗਈਆਂ ਨੇ।
ਹਾਂਜੀ,
ਖੈਰ ਤੁਸੀਂ ਖੇਡ ਦੀ ਗੱਲ ਕਰੀਏ ਤੇ ਕੱਲ੍ਹ ਵੀ ਮਿੰਟੂ ਜੀ ਕਮੈਂਟ ਆ ਰਹੇ ਸੀ ਚੱਲਦੇ ਪ੍ਰੋਗਰਾਮ ਦੇ ਵਿੱਚ, ਜਦੋਂ ਕਿ ਆਪਾਂ ਨੂੰ ਪੂਰੀ ਜਾਣਕਾਰੀ ਉਸ ਟਾਈਮ ਨਹੀਂ ਸੀ। ਇੱਥੇ ਹੁਣ ਵੀ ਕਮੈਂਟ ਆ ਰਹੇ ਨੇ ਆਈ ਪੀ ਐਲ ਦੇ ਬਾਰੇ, ਤੇ ਉਹ ਉਹ ਵੀ ਇੱਕਦਮ ਕਹਿ ਲਓ ਕਿ ਲਾਈਟਾਂ ਲੂਟਾਂ ਬੰਦ ਕਰਾਤੀਆਂ, ਸਾਰੀ ਆਡੀਅੰਸ, ਖਿਡਾਰੀ, ਸਾਰਾ ਕੁਝ। ਉਹ ਸਿਸਟਮ ਜਿਹੜਾ ਕੱਲ੍ਹ ਹੋਇਆ, ਉਹ ਚਲੋ ਉਸ ਜੰਗ ਦਾ ਅਸਰ ਤੇ ਹੈ ਹੀ ਹੈ। ਮਿੰਟੂ ਜੀ, ਉਹ ਹੁਣ ਹੋ ਰੱਦ ਹੋ ਗਿਆ ਆਉਣ ਵਾਲੇ ਟਾਈਮ ਵਾਸਤੇ ਜਾਂ ਮੁਅੱਤਲ ਹੋਇਆ, ਉਹ ਉਹ ਤਾਂ ਕੀ ਬਣਿਆ ਆਈ ਪੀ ਐਲ ਦਾ?
ਇਹ ਦੇਖੋ, ਰੱਦ ਮੁਅੱਤਲ ਇਹ ਚੀਜ਼ਾਂ ਅਲੱਗ-ਅਲੱਗ ਹੁੰਦੀਆਂ ਨੇ ਸਰ।
ਹੂੰ ਤਾਂ ਹੀ ਮੈਂ ਦੋਨੋਂ ਹੀ ਪੁੱਛਿਆ ਕਿ ਰੱਦ ਹੋਇਆ ਕਿ ਮੁਅੱਤਲ ਹੋਇਆ, ਕੀ ਹੋਇਆ?
ਇਹ ਦੋ ਸ਼ਬਦ ਅੱਡ ਹੁੰਦਾ ਹੈ, ਇਹ ਦੋ ਸ਼ਬਦਾਂ ਦਾ ਮਤਲਬ ਅੱਡ ਹੁੰਦਾ ਹੈ।
ਹੂੰ
ਰੱਦ ਹੋਰ ਚੀਜ਼ ਹੁੰਦੀ ਹੈ, ਮੁਲਤਵੀ ਹੋਣਾ ਇੱਕ ਹੋਰ ਚੀਜ਼ ਹੁੰਦੀ ਹੈ, ਪੋਸਟਪੋਨ ਜਿਸ ਨੂੰ ਆਪਾਂ ਕਹਿੰਦੇ ਹਾਂ।
ਜੀ।
ਤਾਂ ਦਰਅਸਲ ਕੀ ਹੈ ਕਿ ਆਈਪੀਐਲ, ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਇਹ ਆਈਪੀਐਲ ਜਿਹੜੀ ਆ ਉਹ ਹੁਣ ਤੱਕ ਚੱਲਦੀ ਕਿਵੇਂ ਰਹੀ ਆ, ਚੱਲਦੀ ਕਿਉਂ ਰਹੀ ਆ।
ਹੂੰ
ਤੇ ਉਧਰ ਵੀ ਉਹੋ ਜਿਹੇ ਬੈਠੇ ਸੀਗੇ ਜਿਨ੍ਹਾਂ ਨੇ ਪੀਐਸਐਲ ਜਿਹੜੀ ਸੀਗੀ ਉਹ ਕੱਲ, ਪੀਸੀਐਲ ਹੈ ਸ਼ਾਇਦ, ਉਹ ਕੱਲ ਇਹਨਾਂ ਨੇ।
ਹੂੰ।